ਇਹ ਆਵਾਜ਼ ਨੂੰ ਸੁਣ ਕੇ ਜਿਹੜੀ ਸਭ ਤੋਂ ਪਹਿਲੀ ਚੀਜ਼ ਦਿਮਾਗ ਦੇ ਵਿੱਚ ਆਉਂਦੀ ਹੈ, ਉਹ ਹੈ ਜੀ ਬੁਲਟ। ਇਹ ਰਾਇਲ ਐਨਫੀਲਡ ਦਾ ਉਹ ਮੋਟਰਸਾਈਕਲ ਹੈ ਜਿਸ ਦੇ ਉੱਪਰ ਬੈਠਣ ਦੇ ਨਾਲ ਹੀ ਲੋਕਾਂ ਦਾ ਸਟੇਟਸ ਵੱਧ ਜਾਂਦਾ ਹੈ। ਕਿਤੇ ਵਰਲਡ ਵਾਰ ਦੇ ਸਮੇਂ ਦੇ ਵਿੱਚ ਇਸ ਬਾਈਕ ਨੂੰ ਹਵਾਈ ਜਹਾਜ਼ ਤੋਂ ਸਿੱਧਾ ਯੁੱਧ ਦੇ ਮੈਦਾਨਾਂ ਦੇ ਵਿੱਚ ਉਤਾਰਿਆ ਗਿਆ ਸੀ। ਇਹ ਮੋਟਰਸਾਈਕਲ ਨੂੰ ਪਹਾੜੀਆਂ ਤੇ ਪਥਰੀਲੇ ਰਾਹਾਂ ਦੇ ਉੱਪਰ ਚਲਾਇਆ ਗਿਆ, ਪਰ ਕਦੇ ਵੀ ਇਸ ਨੇ ਧੋਖਾ ਨਹੀਂ ਦਿੱਤਾ। ਹਰ ਇੱਕ ਸਫਲਤਾ ਦੇ ਪਿੱਛੇ ਇੱਕ ਸੰਘਰਸ਼ ਦੀ ਕਹਾਣੀ ਜ਼ਰੂਰ ਹੁੰਦੀ ਹੈ। ਰਾਇਲ ਐਨਫੀਲਡ ਦਾ ਵੀ ਸਫ਼ਰ ਇੰਨਾ ਜ਼ਿਆਦਾ ਸੌਖਾ ਨਹੀਂ ਸੀ। ਇਹ ਇੱਕ ਬ੍ਰਿਟਿਸ਼ ਕੰਪਨੀ ਸੀ ਜਿਹੜੀ ਕਈ ਵਾਰ ਬੰਦ ਹੁੰਦੀ ਹੁੰਦੀ ਬਚੀ, ਪਰ ਇਹ ਕੰਪਨੀ ਦੇ ਵਧੀਆ ਦਿਨ ਉਦੋਂ ਸ਼ੁਰੂ ਹੋਏ ਜਦੋਂ Eicher ਕੰਪਨੀ ਦੇ CEO Siddhartha Lal ਨੇ ਇਹ ਕੰਪਨੀ ਦੀ ਜ਼ਿੰਮੇਵਾਰੀ ਨੂੰ ਆਪਣੇ ਮੋਢਿਆਂ ਦੇ ਉੱਪਰ ਚੱਕ ਲਿਆ। ਰਾਇਲ ਐਨਫੀਲਡ ਦੀ ਅੱਜ ਤੱਕ ਦੀ ਜਰਨੀ ਕਿਵੇਂ ਰਹੀ ਤੇ ਇਹ ਇੰਡੀਆ ਦਾ ਬ੍ਰਾਂਡ ਕਿਸ ਤਰ੍ਹਾਂ ਬਣਿਆ, ਉਹ ਕਿਹੜੀਆਂ ਕਮੀਆਂ ਸਨ ਜਿਸ ਨੂੰ ਦੂਰ ਕਰਕੇ Siddhartha Lal ਨੇ ਇਹ ਮੋਟਰਸਾਈਕਲ ਨੂੰ ਇੰਡੀਆ ਦਾ ਨੰਬਰ 1 ਬ੍ਰਾਂਡ ਬਣਾ ਦਿੱਤਾ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਬੁਲਟ ਬਾਰੇ ਪੂਰਾ ਡਿਟੇਲ ਦੇ ਵਿੱਚ ਜਾਣਾਂਗੇ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਰਾਇਲ ਐਨਫੀਲਡ ਦੀ ਸ਼ੁਰੂਆਤ ਅੱਜ ਤੋਂ ਲਗਭਗ 125 ਸਾਲ ਪਹਿਲਾਂ ਇੰਗਲੈਂਡ ਦੇ ਵਿੱਚ ਹੋਈ ਸੀ। ਜਾਰਜ ਥੌਸੈਂਡ ਨਾਮ ਦੇ ਇੱਕ ਇੰਗਲੈਂਡ ਦੇ ਗੋਰੇ ਨੇ 1851 ਦੇ ਵਿੱਚ ਸਿਲਾਈ ਮਸ਼ੀਨ ਦੀਆਂ ਸੂਈਆਂ ਬਣਾਉਣ ਦਾ ਬਿਜ਼ਨਸ ਸ਼ੁਰੂ ਕੀਤਾ ਸੀ ਤੇ ਸਾਲ 1882 ਦੇ ਵਿੱਚ ਉਸ ਦੇ ਲੜਕੇ ਵੀ ਉਸ ਦੇ ਬਿਜ਼ਨਸ ਦੇ ਨਾਲ ਜੁੜ ਜਾਂਦੇ ਨੇ ਤੇ ਉਹ ਨਾਲ ਦੀ ਨਾਲ ਸਾਈਕਲ ਬਣਾਉਣ ਦਾ ਬਿਜ਼ਨਸ ਵੀ ਸ਼ੁਰੂ ਕਰ ਦਿੰਦੇ ਨੇ। ਪਰ ਲਗਾਤਾਰ ਪੈ ਰਹੇ ਘਾਟੇ ਦੇ ਕਾਰਨ ਜਾਰਜ ਥੌਸੈਂਡ ਨੇ ਆਪਣਾ ਇਹ ਸਾਰਾ ਬਿਜ਼ਨਸ ਏਡੀ ਅਤੇ ਰੋਬਰਟ ਸਮਿਥ ਨੂੰ ਦੇ ਦਿੱਤਾ ਤੇ ਉਸ ਤੋਂ ਬਾਅਦ ਇਹ ਕੰਪਨੀ ਬੰਦੂਕਾਂ ਦੇ ਵਿੱਚ ਲੱਗਣ ਵਾਲੇ ਪਾਰਟਸ ਤਿਆਰ ਕਰਨ ਲੱਗੀ ਤੇ ਇਹਨਾਂ ਨੇ ਆਪਣੀ ਸਾਈਕਲ ਕੰਪਨੀ ਦਾ ਨਾਮ ਰੱਖ ਦਿੱਤਾ ਰਾਇਲ ਐਨਫੀਲਡ, ਤਾਂ ਕਿ ਇਹਨਾਂ ਦਾ ਸਹੀ ਤਰ੍ਹਾਂ ਦੇ ਨਾਲ ਫੋਕਸ ਆਪਣੇ ਸਾਈਕਲ ਦੇ ਬਿਜ਼ਨਸ ਦੇ ਉੱਪਰ ਹੋ ਸਕੇ। ਤੇ ਕੁਝ ਸਾਲਾਂ ਬਾਅਦ ਕੰਪਨੀ ਨੇ ਨਵੀਂ ਸੋਚ ਦੇ ਨਾਲ ਅੱਗੇ ਵਧਣ ਦਾ ਫੈਸਲਾ ਕੀਤਾ ਤੇ ਇਹਨਾਂ ਨੇ 1899 ਦੇ ਵਿੱਚ ਇੱਕ ਚਾਰ ਟਾਇਰਾਂ ਵਾਲੀ ਕੁਆਡਰਾ ਸਾਈਕਲ ਬਣਾਈ ਤੇ ਇਸ ਤੋਂ 2 ਸਾਲਾਂ ਬਾਅਦ ਯਾਨੀ ਕਿ 1901 ਦੇ ਵਿੱਚ ਇਹਨਾਂ ਨੇ ਸਾਈਕਲ ਦੇ ਉੱਪਰ ਇੱਕ ਇੰਜਣ ਜੋੜ ਦਿੱਤਾ ਤੇ ਰਾਇਲ ਐਨਫੀਲਡ ਨੇ ਆਪਣੀ ਪਹਿਲੀ ਮੋਟਰਸਾਈਕਲ ਲਾਂਚ ਕੀਤੀ ਤੇ ਆਪਣੀ ਇਸ ਮੋਟਰਸਾਈਕਲ ਦੇ ਵਿੱਚ ਇਹਨਾਂ ਨੇ ਮਿਨਰਾਵਾ ਨਾਮ ਦੀ ਕੰਪਨੀ ਦਾ ਇੰਜਣ ਵਰਤਿਆ ਸੀ। ਇਸ ਤੋਂ ਇਲਾਵਾ ਵੀ ਇਹ ਕੰਪਨੀ ਨੇ ਸਮੇਂ-ਸਮੇਂ ਤੇ ਕਈ ਮਾਰਕੀਟ ਦੇ ਵਿੱਚ ਮੋਟਰਸਾਈਕਲ ਲਾਂਚ ਕੀਤੇ, ਪਰ ਇਹਨਾਂ ਦਾ ਕੋਈ ਵੀ ਮੋਟਰਸਾਈਕਲ ਮਾਰਕੀਟ ਦੇ ਵਿੱਚ ਆ ਕੇ ਕਮਾਲ ਨਹੀਂ ਕਰ ਸਕਿਆ। ਫਿਰ 1903 ਦੇ ਵਿੱਚ ਰਾਇਲ ਐਨਫੀਲਡ ਕੰਪਨੀ ਨੇ ਕਾਰਾਂ ਦੀ ਪ੍ਰੋਡਕਸ਼ਨ ਦੇ ਵਿੱਚ ਆਪਣਾ ਹੱਥ ਅਜਮਾਇਆ। ਹਾਲਾਂਕਿ ਉਹਨਾਂ ਨੂੰ ਆਪਣੇ ਇਸ ਬਿਜ਼ਨਸ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਝੱਲਣਾ ਪਿਆ। ਇਸ ਕਰਕੇ ਉਹਨਾਂ ਨੇ 1907 ਦੇ ਵਿੱਚ ਆਪਣੀ ਕਾਰ ਕੰਪਨੀ ਨੂੰ ਆਲ ਡੇਜ਼ ਨਾਮ ਦੀ ਇੱਕ ਕਾਰ ਕੰਪਨੀ ਨੂੰ ਵੇਚ ਦਿੱਤਾ ਤੇ ਹੁਣ ਰਾਇਲ ਐਨਫੀਲਡ ਕੰਪਨੀ ਨੇ ਪੂਰਾ ਧਿਆਨ ਲਾਇਆ ਮੋਟਰਸਾਈਕਲ ਬਣਾਉਣ ਦੇ ਵਿੱਚ। ਰਾਇਲ ਐਨਫੀਲਡ ਕੰਪਨੀ ਨੂੰ ਸਭ ਤੋਂ ਪਹਿਲੀ ਸਫਲਤਾ ਮਿਲੀ ਜੀ 1914 ਦੇ ਵਿੱਚ, ਜਦੋਂ ਪਹਿਲੀ ਵਰਲਡ ਵਾਰ ਚੱਲ ਰਹੀ ਸੀ। ਉਦੋਂ ਬ੍ਰਿਟਿਸ਼ ਵਾਰ ਡਿਪਾਰਟਮੈਂਟ ਨੇ ਉਹਨਾਂ ਨੂੰ ਵੱਡਾ ਸਾਰਾ ਆਰਡਰ ਦਿੱਤਾ ਮੋਟਰਸਾਈਕਲ ਨੂੰ ਸਪਲਾਈ ਕਰਨ ਦਾ ਤੇ ਫਿਰ ਇੰਪੀਰੀਅਲ ਰਸ਼ੀਆ ਨੇ ਵੀ ਉਹਨਾਂ ਤੋਂ ਮੋਟਰਸਾਈਕਲ ਖਰੀਦਣ ਦਾ ਫੈਸਲਾ ਕਰ ਲਿਆ। ਪਰ ਫਿਰ ਸਾਲ 1932 ਦੇ ਵਿੱਚ ਕੁਝ ਅਜਿਹਾ ਹੁੰਦਾ ਹੈ ਜਿਸ ਦੇ ਨਾਲ ਇਹ ਕੰਪਨੀ ਦੀ ਪੂਰੀ ਤਕਦੀਰ ਬਦਲ ਜਾਂਦੀ ਹੈ। ਉਹ ਸਾਲ ਸੀ ਜੀ 1932, ਜਦੋਂ ਰਾਇਲ ਐਨਫੀਲਡ ਨੇ ਆਪਣੀ ਆਈਕੋਨਿਕ ਬਾਈਕ ਬੁਲਟ ਨੂੰ ਲਾਂਚ ਕੀਤਾ, ਜਿਹੜੀ ਆਪਣੇ ਸਮੇਂ ਦੀ ਸਭ ਤੋਂ ਜ਼ਿਆਦਾ ਸਟਾਈਲਿਸ਼ ਤੇ ਪਾਵਰਫੁਲ ਬਾਈਕ ਸੀ ਤੇ ਇਹ ਮੋਟਰਸਾਈਕਲ ਲਾਂਚ ਹੁੰਦਿਆਂ ਹੀ ਕਾਫੀ ਜ਼ਿਆਦਾ ਪਾਪੂਲਰ ਵੀ ਹੋ ਗਿਆ ਤੇ ਅੱਜ ਤੱਕ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਲੰਬੇ ਸਮੇਂ ਤੱਕ ਚੱਲਣ ਵਾਲਾ ਜਿਹੜਾ ਬਾਈਕ ਦਾ ਮਾਡਲ ਹੈ, ਉਹ ਇਹੀ ਹੈ ਜੀ, Royal Enfield bullet. ਉਸ ਸਮੇਂ ਵੀ ਰਾਇਲ ਐਨਫੀਲਡ ਦੀ ਬਾਈਕ ਬਹੁਤ ਜ਼ਿਆਦਾ ਮਜ਼ਬੂਤ ਹੁੰਦੀ ਸੀ ਤੇ ਇੱਥੋਂ ਹੀ ਇਹ ਕੰਪਨੀ ਦੇ ਮੋਟਰਸਾਈਕਲ ਪਹਿਲਾਂ ਦੇ ਨਾਲੋਂ ਵੀ ਹੋਰ ਜ਼ਿਆਦਾ ਮਸ਼ਹੂਰ ਹੋਣ ਲੱਗੇ।
ਇਸ ਦੌਰਾਨ ਹੀ ਬ੍ਰਿਟਿਸ਼ ਅਥਾਰਟੀ ਨੇ ਰਾਇਲ ਐਨਫੀਲਡ ਦੇ ਨਾਲ ਮਿਲਟਰੀ ਮੋਟਰਸਾਈਕਲ ਬਣਾਉਣ ਦਾ ਇੱਕ ਬਹੁਤ ਵੱਡਾ ਕੰਟਰੈਕਟ ਵੀ ਸਾਈਨ ਕਰ ਲਿਆ ਤੇ ਯੁੱਧ ਦੇ ਮੈਦਾਨ ਦੇ ਵਿੱਚ ਰਾਇਲ ਐਨਫੀਲਡ ਮੋਟਰਸਾਈਕਲ ਦੀ ਰੱਜ ਕੇ ਵਰਤੋਂ ਕੀਤੀ ਗਈ। ਇੱਥੋਂ ਤੱਕ ਕਿ ਰਾਇਲ ਐਨਫੀਲਡ ਬਾਈਕ ਨੂੰ ਸਿੱਧਾ ਹਵਾਈ ਜਹਾਜ਼ ਤੋਂ ਯੁੱਧ ਦੇ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਸੀ। ਪਰ ਇੱਥੇ ਹੁਣ ਪ੍ਰੋਬਲਮ ਇਹ ਹੋਈ ਕਿ ਇਹ ਬਾਈਕ ਦੀ ਜਿਹੜੀ ਵਰਤੋਂ ਸੀ, ਉਹ ਮਿਲਟਰੀ ਤੱਕ ਹੀ ਸੀਮਿਤ ਹੋ ਕੇ ਰਹਿ ਗਈ ਸੀ ਤੇ ਆਮ ਲੋਕਾਂ ਦੇ ਮਨਾਂ ਦੇ ਵਿੱਚ ਇਹ ਧਾਰਨਾ ਬਣ ਗਈ ਸੀ ਕਿ ਰਾਇਲ ਐਨਫੀਲਡ ਜਿਹੜੀ ਇੰਨੀ ਜ਼ਿਆਦਾ ਹੈਵੀ ਬਾਈਕ ਹੈ, ਇਹ ਸਿਰਫ ਮਿਲਟਰੀ ਦੀ ਵਰਤੋਂ ਦੇ ਲਈ ਹੀ ਹੈ ਤੇ ਡੇਲੀ ਯੂਜ਼ ਦੇ ਵਿੱਚ ਤੁਸੀਂ ਇਸ ਬਾਈਕ ਨੂੰ ਰੈਗੂਲਰ ਨਹੀਂ ਚਲਾ ਸਕਦੇ। ਇਸ ਕਰਕੇ ਜਦੋਂ ਹੀ ਇਹ ਜੰਗ ਖਤਮ ਹੁੰਦੀ ਹੈ ਤਾਂ ਰਾਇਲ ਐਨਫੀਲਡ ਦੀ ਸੇਲ ਵੀ ਬਿਲਕੁਲ ਥੱਲੇ ਡਿੱਗ ਜਾਂਦੀ ਹੈ ਤੇ ਇਹ ਕੰਪਨੀ ਘਾਟੇ ਦੇ ਵਿੱਚ ਚਲੀ ਜਾਂਦੀ ਹੈ। ਇੱਥੋਂ ਤੱਕ ਦੀ ਜਿਹੜੀ ਇਹ ਕਹਾਣੀ ਸੀ, ਇਹ ਤਾਂ ਰਾਇਲ ਐਨਫੀਲਡ ਇੰਗਲੈਂਡ ਦੀ ਸੀ। ਉਦੋਂ ਤੱਕ ਇਹ ਕੰਪਨੀ ਇੰਡੀਆ ਦੇ ਵਿੱਚ ਨਹੀਂ ਆਈ ਸੀ। 1947 ਦੇ ਵਿੱਚ ਜਦੋਂ ਇੰਡੀਆ ਨੂੰ ਆਜ਼ਾਦੀ ਮਿਲਦੀ ਹੈ ਤਾਂ ਆਜ਼ਾਦੀ ਤੋਂ ਬਾਅਦ ਜਿਹੜੀ ਇੰਡੀਆ ਦੀ ਸਰਕਾਰ ਹੁੰਦੀ ਹੈ ਜਾਂ ਇੰਡੀਅਨ ਆਰਮੀ ਹੁੰਦੀ ਹੈ, ਉਹਨਾਂ ਨੂੰ ਬਾਰਡਰ ਦੇ ਉੱਪਰ ਗਸ਼ਤ ਕਰਨ ਦੇ ਲਈ ਮੋਟਰਸਾਈਕਲ ਚਾਹੀਦੇ ਹੁੰਦੇ ਨੇ। ਉਦੋਂ ਇੰਡੀਆ ਦੀ ਸਰਕਾਰ ਇੱਕ ਅਜਿਹੀ ਬਾਈਕ ਲੱਭ ਰਹੀ ਸੀ ਜਿਸ ਦੇ ਨਾਲ ਉਹ ਆਸਾਨੀ ਦੇ ਨਾਲ ਬਾਰਡਰ ਦੇ ਏਰੀਏ ਦੇ ਉੱਪਰ ਨਜ਼ਰ ਰੱਖ ਸਕੇ ਤੇ ਉਸ ਸਮੇਂ ਬੁਲਟ ਆਪਣੀ ਮਜ਼ਬੂਤੀ ਦੇ ਲਈ ਬਹੁਤ ਜ਼ਿਆਦਾ ਮਸ਼ਹੂਰ ਸੀ ਪੂਰੀ ਦੁਨੀਆ ਦੇ ਵਿੱਚ। ਇਸ ਕਰਕੇ 1954 ਦੇ ਵਿੱਚ ਇੰਡੀਅਨ ਗਵਰਨਮੈਂਟ 800 ਬੁਲਟ ਮੋਟਰਸਾਈਕਲਾਂ ਦਾ ਆਰਡਰ ਦਿੰਦੀ ਹੈ ਕੰਪਨੀ ਨੂੰ ਤੇ ਇਹ ਆਰਡਰ ਨੂੰ ਪੂਰਾ ਕਰਨ ਦੇ ਲਈ 1955 ਦੇ ਵਿੱਚ ਰਾਇਲ ਐਨਫੀਲਡ ਇੱਕ ਇੰਡੀਅਨ ਕੰਪਨੀ ਮਦਰਾਸ ਮੋਟਰ ਦੇ ਨਾਲ ਪਾਰਟਨਰਸ਼ਿਪ ਕਰ ਲੈਂਦੀ ਹੈ ਤੇ ਕੁਝ ਇਸ ਤਰ੍ਹਾਂ ਦੇ ਨਾਲ ਰਾਇਲ ਐਨਫੀਲਡ ਦੀ ਇੰਡੀਆ ਦੇ ਵਿੱਚ ਸ਼ੁਰੂਆਤ ਹੋਈ ਸੀ। ਸ਼ੁਰੂਆਤ ਦੇ ਵਿੱਚ ਮਦਰਾਸ ਮੋਟਰ ਇਹ ਬਾਈਕ ਦੇ ਪਾਰਟ ਇੰਗਲੈਂਡ ਤੋਂ ਮੰਗਵਾਉਂਦੀ ਸੀ ਤੇ ਉਹਨਾਂ ਨੂੰ ਇੰਡੀਆ ਦੇ ਵਿੱਚ ਅਸੈਂਬਲ ਕਰਕੇ ਇੱਥੇ ਵੇਚ ਦਿੰਦੀ ਸੀ। ਪਰ ਸਾਲ 1962 ਆਉਂਦੇ ਆਉਂਦੇ ਰਾਇਲ ਐਨਫੀਲਡ ਦੇ ਸਾਰੇ ਪਾਰਟ ਇੰਡੀਆ ਦੇ ਵਿੱਚ ਹੀ ਬਣਨ ਲੱਗੇ ਤੇ ਅਗਲੇ 3 ਦਹਾਕਿਆਂ ਤੱਕ ਰਾਇਲ ਐਨਫੀਲਡ ਨੂੰ ਮਦਰਾਸ ਮੋਟਰ ਨੇ ਖੁਦ ਆਪ ਇੰਡੀਆ ਦੇ ਵਿੱਚ ਚਲਾਇਆ। ਪਰ ਇੱਥੇ ਵੀ ਇਹ ਕੰਪਨੀ ਨੂੰ ਕੋਈ ਖਾਸ ਕਾਮਯਾਬੀ ਨਹੀਂ ਮਿਲੀ ਅਤੇ ਇਹ ਕੰਪਨੀ ਲਗਾਤਾਰ ਘਾਟੇ ਦੇ ਵਿੱਚ ਹੀ ਜਾ ਰਹੀ ਸੀ ਤੇ ਬਹੁਤ ਜ਼ਿਆਦਾ ਘਾਟੇ ਦੇ ਕਾਰਨ ਸੰਨ 1971 ਦੇ ਵਿੱਚ ਜਿਹੜੀ ਰਾਇਲ ਐਨਫੀਲਡ ਇੰਗਲੈਂਡ ਦੇ ਵਿੱਚ ਕੰਪਨੀ ਸੀ, ਉਸ ਨੂੰ ਬੰਦ ਕਰ ਦਿੱਤਾ ਗਿਆ। ਪਰ ਹਜੇ ਵੀ ਇੰਡੀਆ ਦੇ ਵਿੱਚ ਬੁਲਟ ਦੀ ਪ੍ਰੋਡਕਸ਼ਨ ਦਾ ਕੰਮ ਚੱਲ ਰਿਹਾ ਸੀ। ਪਰ ਰਾਇਲ ਐਨਫੀਲਡ ਇੰਡੀਆ ਦੇ ਵਿੱਚ ਵੀ ਘਾਟੇ ਦੀ ਮਾਰ ਨਹੀਂ ਝੱਲ ਸਕੀ ਤੇ ਉਹਨਾਂ ਨੇ ਆਪਣੀ ਇਹ ਕੰਪਨੀ Eicher ਕੰਪਨੀ ਨੂੰ ਵੇਚ ਦਿੱਤੀ। Eicher ਗਰੁੱਪ ਦੇ ਫਾਊਂਡਰ ਵਿਕਰਮ ਲਾਲ ਨੇ ਇਹ ਕੰਪਨੀ ਖਰੀਦੀ ਸੀ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇੰਡੀਆ ਦੇ ਵਿੱਚ ਬੁਲਟ ਬਹੁਤ ਜ਼ਿਆਦਾ ਪਪੂਲਰ ਹੈ ਤੇ ਇੱਕ ਬਹੁਤ ਜ਼ਿਆਦਾ ਵਧੀਆ ਮੋਟਰਸਾਈਕਲ ਵੀ ਹੈ ਤੇ Eicher ਕੰਪਨੀ ਦੇ ਮਾਲਕ ਵਿਕਰਮ ਲਾਲ ਨੂੰ ਪੂਰੀ ਉਮੀਦ ਸੀ ਕਿ ਉਹ ਜਲਦੀ ਹੀ ਰਾਇਲ ਐਨਫੀਲਡ ਕੰਪਨੀ ਨੂੰ ਘਾਟੇ ਦੇ ਵਿੱਚੋਂ ਕੱਢ ਲੈਣਗੇ ਤੇ ਇੱਕ ਵਧੀਆ ਸਫਲ ਬਿਜ਼ਨਸ ਬਣਾ ਲੈਣਗੇ। ਲਗਾਤਾਰ 6 ਸਾਲ ਮਿਹਨਤ ਕਰਨ ਤੋਂ ਬਾਅਦ ਵੀ ਰਾਇਲ ਐਨਫੀਲਡ ਦੀ ਕੰਡੀਸ਼ਨ ਦੇ ਵਿੱਚ ਇਹਨਾਂ ਤੋਂ ਕੋਈ ਸੁਧਾਰ ਨਹੀਂ ਹੋਇਆ, ਤਾਂ Eicher ਗਰੁੱਪ ਨੇ ਇਹ ਕੰਪਨੀ ਨੂੰ ਹਮੇਸ਼ਾ ਦੇ ਲਈ ਬੰਦ ਕਰਨ ਦਾ ਮਨ ਬਣਾ ਲਿਆ। ਇੱਥੋਂ ਐਂਟਰੀ ਹੁੰਦੀ ਹੈ Eicher ਗਰੁੱਪ ਦੇ ਫਾਊਂਡਰ ਵਿਕਰਮ ਲਾਲ ਦੇ ਲੜਕੇ ਸਿਧਾਰਥ ਲਾਲ ਦੀ। ਮਕੈਨੀਕਲ ਇੰਜੀਨੀਅਰ ਸਿਧਾਰਥ ਲਾਲ ਨੂੰ ਮੋਟਰਸਾਈਕਲ ਦੇ ਵਿੱਚ ਕਾਫੀ ਜ਼ਿਆਦਾ ਦਿਲਚਸਪੀ ਸੀ। ਉਹਨਾਂ ਨੇ ਰਾਇਲ ਐਨਫੀਲਡ ਨੂੰ ਬਚਾਉਣ ਦੇ ਲਈ ਬੋਰਡ ਮੈਂਬਰਾਂ ਤੋਂ ਇੱਕ ਆਖਰੀ ਮੌਕਾ ਮੰਗਿਆ ਤੇ ਇਹ ਆਖਰੀ ਮੌਕਾ ਸਿਧਾਰਥ ਨੂੰ ਦੇ ਦਿੱਤਾ ਗਿਆ ਤੇ ਸਾਲ 2000 ਦੇ ਵਿੱਚ ਰਾਇਲ ਐਨਫੀਲਡ ਦੀ ਸਾਰੀ ਜ਼ਿੰਮੇਵਾਰੀ ਸਿਧਾਰਥ ਲਾਲ ਦੇ ਮੋਢਿਆਂ ਦੇ ਉੱਪਰ ਆ ਗਈ। ਉਸ ਤੋਂ ਬਾਅਦ ਜਿਹੜਾ ਕੁਝ ਹੋਇਆ, ਉਹ ਕਿਸੇ ਚਮਤਕਾਰ ਤੋਂ ਘੱਟ ਨਹੀਂ ਸੀ। ਜਿਹੜੀ ਕੰਪਨੀ ਬੰਦ ਹੋਣ ਵਾਲੀ ਸੀ, ਕੁਝ ਹੀ ਸਾਲਾਂ ਦੇ ਵਿੱਚ ਉਹ ਇੰਡੀਆ ਦਾ ਇੱਕ ਨੰਬਰ 1 ਬ੍ਰਾਂਡ ਬਣ ਗਈ। ਅੱਜ ਹਾਰਲੇ ਡੇਵਿਡਸਨ ਪੂਰੀ ਦੁਨੀਆ ਦੇ ਵਿੱਚ ਜਿੰਨੇ ਆਪਣੇ ਮੋਟਰਸਾਈਕਲ ਨਹੀਂ ਵੇਚਦਾ, ਉਸ ਤੋਂ ਕਿਤੇ ਜ਼ਿਆਦਾ ਵੱਧ ਮੋਟਰਸਾਈਕਲ ਰਾਇਲ ਐਨਫੀਲਡ ਕੰਪਨੀ ਇੰਡੀਆ ਦੇ ਵਿੱਚ ਵੇਚ ਦਿੰਦੀ ਹੈ। ਹੁਣ ਇੱਥੇ ਗੱਲ ਸਮਝਣ ਵਾਲੀ ਹੈ ਕਿ ਸਿਧਾਰਥ ਲਾਲ ਨੇ ਅਜਿਹਾ ਕੀ ਕਰ ਦਿੱਤਾ ਜਿਸ ਦੇ ਨਾਲ ਇਹ ਪਾਸਾ ਹੀ ਪਲਟਿਆ ਗਿਆ। ਸਿਧਾਰਥ ਲਾਲ ਨੂੰ ਬਾਈਕਾਂ ਬਹੁਤ ਪਸੰਦ ਸਨ ਤੇ ਉਸ ਨੂੰ ਪਤਾ ਸੀ ਕਿ ਰਾਇਲ ਐਨਫੀਲਡ ਇੱਕ ਮਜ਼ਬੂਤ ਤੇ ਵਧੀਆ ਬਾਈਕ ਹੈ, ਫਿਰ ਵੀ ਇਹ ਕਾਮਯਾਬ ਕਿਉਂ ਨਹੀਂ ਹੋ ਰਹੀ, ਇਹ ਗੱਲ ਉਸ ਦੇ ਦਿਮਾਗ ਦੇ ਵਿੱਚ ਬਾਰ-ਬਾਰ ਖੜਕ ਰਹੀ ਸੀ। ਇਹ ਚੀਜ਼ ਦਾ ਜਵਾਬ ਜਾਣਨ ਦੇ ਲਈ ਉਹਨਾਂ ਨੇ ਇੱਕ ਕਸਟਮਰ ਦੇ ਨਜ਼ਰੀਏ ਦੇ ਨਾਲ ਇਹ ਬਾਈਕ ਨੂੰ ਦੇਖਣਾ ਸ਼ੁਰੂ ਕੀਤਾ ਤੇ ਬੁਲਟ ਦੀਆਂ ਕਮੀਆਂ ਨੂੰ ਸਮਝਣ ਦੇ ਲਈ ਸਿਧਾਰਥ ਲਾਲ ਇੱਕ ਲੰਬੀ ਰਾਈਡ ਦੇ ਉੱਪਰ ਨਿਕਲ ਗਏ ਇਹ ਮੋਟਰਸਾਈਕਲ ਨੂੰ ਲੈ ਕੇ। ਉਹਨਾਂ ਦੀ ਇਹ ਰਾਈਡ ਹਜ਼ਾਰਾਂ ਕਿਲੋਮੀਟਰ ਲੰਬੀ ਸੀ। ਉਹਨਾਂ ਨੇ ਹਜ਼ਾਰਾਂ ਕਿਲੋਮੀਟਰ ਇਹ ਮੋਟਰਸਾਈਕਲ ਨੂੰ ਚਲਾਇਆ ਤੇ ਇੱਕ ਇੱਕ ਕਰਕੇ ਉਹਨਾਂ ਨੇ ਬੁਲਟ ਦੀਆਂ ਕਮੀਆਂ ਨੂੰ ਨੋਟ ਕੀਤਾ। ਹੁਣ ਉਹਨਾਂ ਨੂੰ ਸਮਝ ਆ ਚੁੱਕਿਆ ਸੀ ਕਿ ਉਹਨਾਂ ਦੀ ਇਹ ਬਾਈਕ ਦੇ ਵਿੱਚ ਕੀ ਕੀ ਕਮੀਆਂ ਨੇ ਤੇ ਕਸਟਮਰ ਉਹਨਾਂ ਦੀ ਬਾਈਕ ਦੇ ਵਿੱਚ ਕੀ ਕੀ ਚਾਹੁੰਦਾ ਹੈ ਤੇ ਉਹਨਾਂ ਨੂੰ ਇਹ ਬਾਈਕ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਇੰਪਰੂਵ ਕਰਨਾ ਪਵੇਗਾ। ਤੇ ਉਹਨਾਂ ਨੇ ਵਾਪਸ ਆਉਂਦਿਆਂ ਹੀ ਤੁਰੰਤ ਇਹ ਚੀਜ਼ ਦੇ ਉੱਪਰ ਐਕਸ਼ਨ ਲਿਆ ਤੇ ਕਈ ਤਰ੍ਹਾਂ ਦੇ ਟੈਕਨੀਕਲ ਬਦਲਾਅ ਕੀਤੇ ਗਏ Royal Enfield bullet ਦੇ ਵਿੱਚ। ਸਭ ਤੋਂ ਪਹਿਲਾਂ ਉਹਨਾਂ ਨੇ ਇਹ ਬਦਲਾਅ ਕੀਤਾ ਕਿ ਜਿਹੜੇ ਰਾਇਲ ਐਨਫੀਲਡ ਦੇ ਗੇਅਰ ਸੱਜੇ ਪਾਸੇ ਪੈਂਦੇ ਸਨ, ਉਹਨਾਂ ਨੇ ਉਹ ਗੇਅਰ ਸ਼ਿਫਟ ਕਰਕੇ ਖੱਬੇ ਪਾਸੇ ਕਰ ਦਿੱਤੇ। ਕਿੱਕ ਸਟਾਰਟ ਦੇ ਨਾਲ ਨਾਲ ਉਹਨਾਂ ਨੇ ਬੁਲਟ ਦੇ ਵਿੱਚ ਸੈਲਫ ਸਟਾਰਟ ਨੂੰ ਵੀ ਐਡ ਕਰ ਦਿੱਤਾ, ਕਿਉਂਕਿ ਉਸ ਸਮੇਂ ਕਈ ਵਾਰ ਬੁਲਟ ਦੀ ਕਿੱਕ ਬੈਕ ਮਾਰ ਜਾਂਦੀ ਸੀ, ਜਿਸ ਦੇ ਨਾਲ ਉਹ ਕਿੱਕ ਮਾਰਨ ਵਾਲੇ ਦਾ ਪੈਰ ਵੀ ਟੁੱਟ ਜਾਂਦਾ ਸੀ। ਇਸ ਤੋਂ ਇਲਾਵਾ ਹੋਰ ਵੀ ਬਾਈਕ ਦੇ ਵਿੱਚ ਕਈ ਤਰ੍ਹਾਂ ਦੇ ਛੋਟੇ-ਮੋਟੇ ਬਦਲਾਅ ਕੀਤੇ ਗਏ, ਪਰ ਇੱਥੇ ਇੱਕ ਚੀਜ਼ ਦਾ ਪੂਰਾ ਧਿਆਨ ਰੱਖਿਆ ਗਿਆ ਕਿ ਬਾਈਕ ਦੀ ਲੁੱਕ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਅਸਰ ਨਾ ਪਵੇ, ਕਿਉਂਕਿ ਰਾਇਲ ਐਨਫੀਲਡ ਦਾ ਇੱਕ ਡਿਜ਼ਾਈਨ ਹੀ ਹੈ ਜਿਹੜਾ ਸ਼ੁਰੂ ਤੋਂ ਲੈ ਕੇ ਅੱਜ ਤੱਕ ਉਸ ਦੀ ਪਹਿਚਾਣ ਬਣਿਆ ਹੋਇਆ ਹੈ। ਤੇ ਉਹਨਾਂ ਦੀ ਇਹ ਸਭ ਚੇਂਜਸ ਤੋਂ ਬਾਅਦ ਰਾਇਲ ਐਨਫੀਲਡ ਦੀ ਸੇਲ ਸੀ ਜਿਹੜੀ ਉਹ ਦਿਨ ਪੋ ਦਿਨ ਹੋਰ ਜ਼ਿਆਦਾ ਵਧਣ ਲੱਗੀ। ਹੁਣ ਸਿਧਾਰਥ ਲਾਲ ਦੇ ਸਾਹਮਣੇ ਇੱਕ ਹੋਰ ਬਹੁਤ ਵੱਡਾ ਚੈਲੰਜ ਸੀ, ਉਹ ਇਹ ਸੀ ਕਿ ਲੋਕਾਂ ਦੀ ਸੋਚ ਬਦਲਣ ਦਾ, ਕਿਉਂਕਿ ਇੰਡੀਆ ਦੇ ਵਿੱਚ ਲੋਕ ਸੋਚਦੇ ਹਨ ਕਿ ਰਾਇਲ ਐਨਫੀਲਡ ਇੱਕ ਟੂਰਿਸਟ ਬਾਈਕ ਹੈ ਤੇ ਇਸ ਨੂੰ ਡੇਲੀ ਯੂਜ਼ ਦੇ ਵਿੱਚ ਨਹੀਂ ਚਲਾਇਆ ਜਾ ਸਕਦਾ, ਕਿਉਂਕਿ ਉਸ ਸਮੇਂ ਡੇਲੀ ਯੂਜ਼ ਦੇ ਵਿੱਚ ਜ਼ਿਆਦਾਤਰ ਲੋਕ ਹੀਰੋ ਹੋਂਡਾ ਤੇ ਬਜਾਜ ਦੀ ਬਾਈਕ ਨੂੰ ਪਸੰਦ ਕਰਦੇ ਸਨ। ਇਹ ਪ੍ਰੋਬਲਮ ਦਾ ਸੋਲੂਸ਼ਨ ਕੱਢਣ ਦੇ ਲਈ ਸਿਧਾਰਥ ਲਾਲ ਖੁਦ ਆਪਣੀ ਕੰਪਨੀ ਦੇ ਬ੍ਰਾਂਡ ਅੰਬੈਸਡਰ ਬਣ ਗਏ ਤੇ ਉਹਨਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਕਈ ਐਡ ਚਲਾਈਆਂ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਹ Royal Enfield bullet ਨੂੰ ਵੀ ਤੁਸੀਂ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਡੇਲੀ ਯੂਜ਼ ਦੇ ਵਿੱਚ ਵਰਤ ਸਕਦੇ ਹੋ। ਤੇ ਹੌਲੀ ਹੌਲੀ ਉਹਨਾਂ ਦੀਆਂ ਇਹ ਕੋਸ਼ਿਸ਼ਾਂ ਨੂੰ ਬੂਰ ਪਿਆ ਤੇ ਲੋਕ ਡੇਲੀ ਯੂਜ਼ ਦੇ ਵਿੱਚ ਵੀ ਰਾਇਲ ਐਨਫੀਲਡ ਬਾਈਕ ਨੂੰ ਖਰੀਦਣ ਲੱਗੇ। ਇਸ ਤੋਂ ਅਗਲਾ ਜਿਹੜਾ ਸਭ ਤੋਂ ਵੱਡਾ ਡਿਸੀਜਨ ਸਿਧਾਰਥ ਲਾਲ ਨੇ ਲਿਆ, ਉਹ ਹਰ ਕੋਈ ਨਹੀਂ ਲੈ ਸਕਦਾ ਸੀ। ਸਾਲ 2004 ਦੇ ਵਿੱਚ ਸਿਧਾਰਥ ਲਾਲ ਨੂੰ Eicher ਗਰੁੱਪ ਦਾ CEO ਬਣਾਇਆ ਗਿਆ, ਤਾਂ ਉਸ ਸਮੇਂ ਇਹ Eicher ਕੰਪਨੀ ਦੇ 15 ਅਲੱਗ-ਅਲੱਗ ਹੋਰ ਵੀ ਬਿਜ਼ਨਸ ਹੋਇਆ ਕਰਦੇ ਸੀ, ਜਿਹਦੇ ਵਿੱਚ ਕਮਰਸ਼ੀਅਲ ਵਹੀਕਲ, ਗਾਰਮੈਂਟ, ਫੁੱਟਵੀਅਰ ਤੇ ਹੋਰ ਵੀ ਇਸ ਤਰ੍ਹਾਂ ਦੇ ਕਈ ਬਿਜ਼ਨਸ ਸਨ। ਤੇ ਸਿਧਾਰਥ ਲਾਲ ਨੇ ਰਾਇਲ ਐਨਫੀਲਡ ਦੇ ਉੱਪਰ ਫੋਕਸ ਵਧਾਉਣ ਦੇ ਲਈ ਇਹਨਾਂ 15 ਬਿਜ਼ਨਸ ਦੇ ਵਿੱਚੋਂ 13 ਬਿਜ਼ਨਸ ਨੂੰ ਵੇਚ ਦਿੱਤਾ। ਇਸ ਦੇ ਵਿੱਚ ਇਹਨਾਂ ਦੀ ਕੰਪਨੀ ਦਾ ਸਭ ਤੋਂ ਪਹਿਲਾ Eicher ਟਰੈਕਟਰ ਵਾਲਾ ਬਿਜ਼ਨਸ ਵੀ ਸੀ, ਉਹ ਵੀ ਇਹਨਾਂ ਨੇ ਇੱਥੇ ਆਪਣਾ ਵੇਚ ਦਿੱਤਾ। ਇਸ ਤਰ੍ਹਾਂ ਉਹਨਾਂ ਨੇ ਸਿਰਫ ਮੋਟਰਸਾਈਕਲ ਅਤੇ ਟਰੱਕ ਦੇ ਬਿਜ਼ਨਸ ਨੂੰ ਹੀ ਕੰਟੀਨਿਊ ਰੱਖਿਆ, ਕਿਉਂਕਿ ਇਹਨਾਂ ਦਾ ਮੰਨਣਾ ਸੀ ਕਿ ਬਹੁਤ ਸਾਰੇ ਅਸਫਲ ਬਿਜ਼ਨਸ ਨੂੰ ਚਲਾਉਣ ਦੇ ਨਾਲੋਂ ਚੰਗਾ ਹੈ ਕਿ ਇੱਕ ਦੋ ਸਫਲ ਬਿਜ਼ਨਸ ਨੂੰ ਚਲਾਇਆ ਜਾਵੇ ਤੇ ਉਹਨਾਂ ਦੇ ਵਿੱਚ ਹੀ ਮਾਰਕੀਟ ਦੇ ਲੀਡਰ ਬਣਿਆ ਜਾਵੇ। ਤੇ ਉਹਨਾਂ ਨੇ ਆਪਣੀ ਇਹ ਗੱਲ ਨੂੰ ਸਹੀ ਸਾਬਤ ਕਰਕੇ ਵੀ ਦਿਖਾਇਆ। ਅੱਜ ਰਾਇਲ ਐਨਫੀਲਡ ਦੀ ਇੱਕ ਸਟਰੋਂਗ ਕਮਿਊਨਿਟੀ ਹੈ ਤੇ ਇਹਨਾਂ ਦੇ ਲਾਇਲ ਫਾਲੋਅਰ ਨੇ, ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਜ਼ਬੂਤ ਰੱਖਣ ਦੇ ਲਈ ਲਗਾਤਾਰ ਇਹ ਕੰਪਨੀ ਆਪਣੇ ਐਡਵੈਂਚਰ ਟ੍ਰਿਪ ਕਰਾਉਂਦੀ ਰਹਿੰਦੀ ਹੈ। ਅੱਜ ਇੰਡੀਆ ਦੇ ਵਿੱਚ ਜਿੰਨਾ ਜ਼ਿਆਦਾ ਕਰੇਜ ਰਾਇਲ ਐਨਫੀਲਡ ਦਾ ਹੈ, ਓਨਾ ਜ਼ਿਆਦਾ ਕਰੇਜ ਕਿਸੇ ਹੋਰ ਦੂਜੀ ਬਾਈਕ ਦੇ ਬ੍ਰਾਂਡ ਦਾ ਨਹੀਂ। ਇਹੀ ਕਾਰਨ ਹੈ ਕਿ ਅੱਜ ਤੋਂ 20 ਸਾਲ ਪਹਿਲਾਂ ਜਿਹੜੀ ਰਾਇਲ ਐਨਫੀਲਡ ਕੰਪਨੀ ਇੱਕ ਇੱਕ ਬਾਈਕ ਵੇਚਣ ਦੇ ਵਿੱਚ ਸਟਰਗਲ ਕਰ ਰਹੀ ਸੀ, ਅੱਜ ਉਸ ਦੀ ਬਾਈਕ ਖਰੀਦਣ ਦੇ ਲਈ ਲੋਕਾਂ ਨੂੰ ਮਹੀਨਿਆਂ ਬੱਧੀ ਵੀ ਇੰਤਜ਼ਾਰ ਕਰਨਾ ਪੈਂਦਾ ਹੈ। ਇਹ ਸੀ ਜੀ ਰਾਇਲ ਐਨਫੀਲਡ ਕੰਪਨੀ ਦੀ ਸਫਲਤਾ ਦੀ ਪੂਰੀ ਕਹਾਣੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ ਜੋ ਟੀਵੀ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।